ਸਾਡੇ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਕੰਮ ਕਰਨ ਦੀ ਲੋੜ ਨਹੀਂ ਸੀ।
ਬਿਲਕੁਲ।
ਜੇ ਸਾਡਾ ਪ੍ਰਸ਼ਾਸਨ, ਸਾਡਾ IT cell ਇੰਨਾ ਕੁ ਮਜ਼ਬੂਤ ਹੁੰਦਾ ਵੀ ਜਿੱਥੇ ਪਤਾ ਅਸ਼ਲੀਲ ਕੰਟੈਂਟ ਆ ਕਿ ਉਹਦੇ ਵਾਸਤੇ ਜਿਹੜੀ ਕੰਚਨ ਕੁਮਾਰੀ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਚਾਹੇ ਜਿਹਦੇ ਵੱਲੋਂ ਮਰਜ਼ੀ ਧਮਕੀਆਂ ਦਿੱਤੀਆਂ ਗਈਆਂ ਉਹਨੂੰ, ਜਦੋਂ ਧਮਕੀਆਂ ਮਿਲੀਆਂ ਸੀਗੀਆਂ ਉਸ ਵੇਲੇ IT cell ਕਿਉਂ ਨਹੀਂ ਕੰਮ ਕੀਤਾ? ਉਸ ਵੇਲੇ IT cell ਨੇ ਕਿਉਂ ਨਹੀਂ ਕਦਮ ਚੱਕਿਆ ਕਿ ਉਹਦੇ ਜਿਹੜੇ ਕੰਟੈਂਟ ਨੇ ਉਹਨੂੰ ਬੰਦ ਕਰ ਦਿੱਤਾ ਜਾਵੇ? ਹੁਣ ਅੰਮ੍ਰਿਤਪਾਲ ਮਹਿਰੋਂ ਦੀ ਜਿਹੜਾ ਜਿੰਨਾ ਵੀ ਉਹਦਾ ਸਾਰਾ ਸੋਸ਼ਲ ਅਕਾਊਂਟ ਆ, ਉਹ ਸਾਰਾ ਮਿੰਟ ਦੇ ਵਿੱਚ ਬੈਨ ਕਰ ਦਿੱਤਾ।
ਜੀ ਜੀ।
ਤੇ ਹੁਣ ਸਿੱਧੂ ਮੂਸੇਵਾਲਾ ਸੀਗਾ, ਚਲੋ ਉਹਨੂੰ ਤਾਂ ਬਾਈ ਨੂੰ ਸਿਕਿਉਰਿਟੀ ਦੀ ਲੋੜ ਸੀਗੀ।
ਜੀ।
ਤਾਂ ਹੁਣ ਦੇਖ ਲਓ ਇਨਫਲੂਐਂਸਰ ਜਿਹੜੀ ਹੈਗੀ ਆ ਮੈਡਮ ਲੂਥਰਾ, ਇਹ ਲੂਥਰਾ ਨੂੰ 6-6 ਗਨਮੈਨ ਦੇ ਦਿੱਤੇ ਹੈ, ਉਹ ਤਾਂ ਚਾਰ ਗਨਮੈਨ ਹੋਰ ਦੇਣ ਨੂੰ ਤਿਆਰ ਨੇ।
ਜੀ। ਜੀ।
ਇਹ ਤਾਂ ਕਹਿਣ ਦਾ ਮਤਲਬ ਵੀ ਅਸ਼ਲੀਲ ਕੰਟੈਂਟ ਬਣਾਓ ਤੇ ਤੁਸੀਂ ਸਿਕਿਉਰਿਟੀ ਲੈ ਲਓ। ਬੱਚਾ ਜਦੋਂ ਸਕਰੋਲ ਕਰਦਾ, ਕਿਤੇ ਨਾ ਕਿਤੇ ਜਿਹੜੀ ਭਾਬੀ ਆ, ਕਿਹੜੀ ਆ, ਕੰਚਨ ਕੁਮਾਰੀ ਭਾਬੀ, ਬਾਈ ਉਹਨੂੰ ਕਮਲ ਕੌਰ ਕਹਿਣ ਨੂੰ ਤਾਂ ਮਨ ਨਹੀਂ ਕਰਦਾ।
ਜੀ, ਨਹੀਂ, ਮੈਂ ਜਿਹੜੀਆਂ ਗੱਲਾਂ ਸੀਗੀਆਂ ਉਹਦੀਆਂ, ਹੁਣ ਉਹਨੂੰ ਕੋਈ ਹਾਰ ਤਾਂ ਪਾਉਂਦਾ ਨਹੀਂ। ਤੁਸੀਂ ਇੱਕ ਵੀਡੀਓ ਦੇ ਥੱਲੇ, ਤੁਸੀਂ ਉਹਦੇ ਇੱਕ ਕਮੈਂਟ ਤੇ ਪੜ੍ਹ ਕੇ ਇੱਕ ਹੀ ਦੇਖ ਲਓ ਵੀ ਤੁਹਾਡੀ ਇੱਕ ਪੋਸਟ ਦੇ ਥੱਲੇ ਕੀ ਆ ਰਿਹਾ, ਤੇ ਉਹ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਵੀ ਕਿਸ ਤਹਿ ਤੱਕ ਲੋਕ ਉਹਨੂੰ ਪਿਆਰ ਕਰਦੇ ਸੀ।
ਬਿਲਕੁਲ। ਆਪਣਾ ਭਾਈ ਅੰਮ੍ਰਿਤਪਾਲ ਮਹਿਰੋਂ ਆ ਜਿਹੜੇ, ਮੰਡ ਵੱਲੋਂ ਵਿਰੋਧ ਕੀਤਾ ਗਿਆ ਹੈ, ਔਰ ਜਿੱਥੇ ਮੰਡ ਵੱਲੋਂ ਵਿਰੋਧ ਕੀਤਾ ਗਿਆ ਉਸ ਚੀਜ਼ ਦਾ, ਉੱਥੇ ਗੱਗੀ ਪੰਡਤ ਵੱਲੋਂ ਉਹਦੀ ਸਪੋਰਟ ਵੀ ਕੀਤੀ ਗਈ।
ਜੀ। ਜੀ। ਬਿਲਕੁਲ।
ਉਹਨਾਂ ਨੇ ਉਹਦੀ ਗੱਲ ਦੇ ਪਿੱਛੇ ਹਾਂ ਦਾ ਨਾਰਾ ਮਾਰਿਆ। ਉਹ ਕਹਿੰਦੇ ਸਾਡੇ ਵੱਲੋਂ ਹਿੰਦੂਆਂ ਦੀ ਕੁੜੀ ਸਾਡੇ ਵੱਲੋਂ ਗੰਦ ਪਾਏਗੀ ਤਾਂ ਅਸੀਂ ਬਰਦਾਸ਼ਤ ਕਰਾਂਗੇ?
ਹੁਣ ਦੇਖੋ, 4 ਲੱਖ ਦਾ ਫੈਨ ਪੇਜ ਸੀਗਾ,
ਚਾਰ ਬੰਦੇ ਨਹੀਂ ਗਏ।
ਚਾਰ ਬੰਦੇ ਉਹਦੇ ਨਾਲ ਨਹੀਂ ਗਏ। ਮੈਂ ਤਾਂ ਇੱਕ ਬੇਨਤੀ ਕਰਨਾ ਚਾਹੁੰਦਾ ਸੀਗਾ ਵੀ ਹੁਣ ਉਹਦਾ ਭੋਗ ਪੈਣਾ ਬਾਈ, ਜਿੰਨੇ ਤੁਸੀਂ ਆਵਾਜ਼ ਚੱਕੀ ਆ, ਪਤਾ ਲੱਗੂ ਉਹਦੇ ਭੋਗ ਤੇ ਕੌਣ ਜਾਂਦਾ। ਜਿਹੜੇ ਆਪਣੇ ਇੱਥੇ ਕਈ ਜਿਹੜੇ ਧਰਮ ਦੇ ਮੋਢੀ ਠੇਕੇਦਾਰ ਬਣੇ ਫਿਰਦੇ ਆ, ਆ ਰੋਜ਼ ਟੀਵੀ ਚੈਨਲਾਂ ਤੇ ਤੁਸੀਂ ਡਿਬੇਟਾਂ ਸੁਣਦੇ ਹੋ, ਆ ਜਿਹੜੇ ਬੈਠੇ ਵਿਰੋਧ ਕਰਦੇ ਆ ਅੰਮ੍ਰਿਤਪਾਲ ਮਹਿਰੋਂ ਦਾ, ਚਲੋ ਵਿਰੋਧ ਕਰਦੇ ਚੰਗੀ ਗੱਲ ਆ, ਪਰ ਯਾਰ ਉਹਨਾਂ ਦੇ ਪਰਿਵਾਰ ਨਾਲ ਤਾਂ ਖੜੋ ਫਿਰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਅੰਮ੍ਰਿਤਪਾਲ ਸਿੰਘ ਤੇ ਤੁਸੀਂ ਦੇਖ ਰਹੇ ਹੋ ਪੰਜਾਬ ਮੀਡੀਆ। ਮੇਰੇ ਨਾਲ ਬਾਈ ਹੈ ਗੁਰਜੀਤ ਖਹਿਰਾ। ਚਮਕੀਲਾ ਮੂਵੀ ਆਈ ਸੀ, ਉਸ ਦੇ ਮਾਮਲੇ ਦੇ ਵਿੱਚ ਵੀ ਅਸੀਂ ਚਮਕੀਲੇ ਦੇ ਬਾਰੇ, ਉਹਦੇ ਜੀਵਨ ਦੇ ਬਾਰੇ ਬਾਈ ਹੁਣਾਂ ਨਾਲ ਗੱਲਾਂ ਬਾਤਾਂ ਕੀਤੀਆਂ ਸੀ, ਕਿਉਂਕਿ ਬਾਈ ਜਿਹੜਾ ਹੈਗਾ ਸਮਾਜਿਕ ਕੰਮਾਂ ਦੇ ਵਿੱਚ ਬਹੁਤ ਰੁਚੀ ਰੱਖਦਾ ਔਰ ਬਾਈ ਨੂੰ ਸਮਾਜਿਕ ਕੰਮਾਂ ਦੀ ਬਹੁਤ ਸਮਝ ਹੈ। ਸੋ ਆਪਾਂ ਬਾਈ ਨਾਲ ਗੱਲਬਾਤ ਕਰਦੇ ਆ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਬਾਰੇ। ਬਾਈ ਜੀ, ਅੰਮ੍ਰਿਤਪਾਲ ਮਹਿਰੋਂ ਕਈ ਤਾਂ ਉਹਦੇ ਮਸਲੇ ਨੂੰ ਧਰਮਾਂ ਦੇ ਵਿੱਚ ਵਾੜਦੇ ਪਏ ਨੇ ਵੀ ਜਿਹੜੀ ਕੰਚਨ ਕੁਮਾਰੀ ਆ, ਵੀ ਹਿੰਦੂਆਂ ਦੀ ਕੁੜੀ ਮਾਰਤੀ ਅੰਮ੍ਰਿਤਪਾਲ ਬਾਈ ਨੇ, ਤੇ ਇਹ ਕੀ ਲੱਗਦਾ ਤੁਹਾਨੂੰ, ਕਿਵੇਂ ਹੋਇਆ, ਕਿਵੇਂ ਦੇਖਦੇ ਹੋ ਇਹਦੇ ਬਾਰੇ?
ਜੀ, ਹਿੰਦੂਆਂ ਦੀ ਕੁੜੀ ਵਾਲਾ ਮਸਲਾ ਜਿਹੜੇ ਚੱਕ ਰਹੇ ਨੇ ਜੀ, ਉਹ ਸਿਰਫ ਇੱਕ ਵਿਦਵਾਨ ਜ਼ਿਆਦੇ ਨੇ ਤੇ ਉਹਨਾਂ ਨੂੰ ਸਿਰਫ ਧਰਮਾਂ ਦੇ ਵਿੱਚ ਲੜਾ ਕੇ ਹੀ ਉਹਨਾਂ ਨੂੰ ਸਵਾਦ ਆਉਂਦਾ, ਜਦ ਕਿ ਅਸਲੀ ਗੱਲ ਜਿਹੜੀ ਆ ਉਹ ਪਿੱਛੇ ਰੱਖ ਰਹੇ ਨੇ, ਅਸਲੀ ਗੱਲ ਤੋਂ ਜਾਣੂ ਨਹੀਂ ਕਰਵਾ ਰਹੇ। ਉਹ ਖੁਦ ਤਾਂ ਜਾਣੂ ਹੈਗੇ ਆ, ਪਰ ਪਬਲਿਕ ਨੂੰ ਉਹ ਹੋਰ ਪਾਸੇ ਹੋਰ ਮੋੜ ਦੇਣਾ ਚਾਹੁੰਦੇ ਆ।
ਬਾਈ, ਆਪਾਂ ਇੱਕ ਚੀਜ਼ ਦੇਖਦੇ ਆ, ਜਿਵੇਂ ਹੁਣ ਸਿੱਧੂ ਮੂਸੇਵਾਲਾ ਸੀਗਾ, ਚਲੋ ਉਹਨੂੰ ਤਾਂ ਬਾਈ ਨੂੰ ਸਿਕਿਉਰਿਟੀ ਦੀ ਲੋੜ ਸੀਗੀ। ਤਾਂ ਹੁਣ ਦੇਖ ਲਓ, ਇਨਫਲੂਐਂਸਰ ਜਿਹੜੀ ਹੈਗੀ ਆ ਮੈਡਮ ਲੂਥਰਾ, ਇਹ ਲੂਥਰਾ ਨੂੰ 6-6 ਗਨਮੈਨ ਦੇ ਦਿੱਤੇ ਹੈ, ਉਹ ਤਾਂ ਚਾਰ ਗਨਮੈਨ ਹੋਰ ਦੇਣ ਨੂੰ ਤਿਆਰ ਨੇ।
ਜੀ।
ਇਹ ਤਾਂ ਕਹਿਣ ਦਾ ਮਤਲਬ ਵੀ ਅਸ਼ਲੀਲ ਅਸ਼ਲੀਲ ਕੰਟੈਂਟ ਬਣਾਓ ਤੇ ਤੁਸੀਂ ਸਿਕਿਉਰਿਟੀਆਂ ਲੈ ਲਓ।
ਹਾਂਜੀ ਬਿਲਕੁਲ, ਤੁਸੀਂ ਆ ਜਿਹੜੀ ਪਹਿਲਾਂ ਗੱਲ ਬੋਲ ਕੇ ਹਟੇ ਹੋ ਚਮਕੀਲਾ ਮੂਵੀ ਦੇ ਉੱਪਰ, ਆਪਾਂ ਪਹਿਲੇ ਹੀ ਡਿਬੇਟ ਹੋਈ ਸੀਗੀ ਆਪਣੀ, ਉਹਦੇ ਵਿੱਚ ਮੈਂ ਤੁਹਾਨੂੰ ਕਲੀਅਰ ਕੀਤਾ ਸੀਗਾ ਵੀ ਡਬਲ ਮੀਨਿੰਗ, ਡਬਲ ਮੀਨਿੰਗ ਦਾ ਮਤਲਬ ਅੱਜ ਦੇ ਜ਼ਮਾਨੇ 'ਚ ਉਹਨੂੰ ਅਸ਼ਲੀਲ ਕਹਿ ਲਓ। ਹੁਣ ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਤੇ ਹੁਣ ਇੱਕ ਚੀਜ਼ ਨੂੰ ਆਪਾਂ ਜਦੋਂ ਦੂਸਰੇ ਪਹਿਲੂ ਨਾਲ ਦੇਖਾਂਗੇ, ਉਹ ਡਬਲ ਮੀਨਿੰਗ ਹੋ ਜਾਂਦਾ। ਜਦੋਂ ਡਬਲ ਮੀਨਿੰਗ ਗੱਲਾਂ ਆਪਾਂ ਕਰਾਂਗੇ, ਹੁਣ ਦੇਖਣ ਵਾਲਿਆਂ ਨੂੰ ਵੀ ਪਤਾ, ਸਾਰਾ ਸਮਾਜ ਜਿਹੜਾ ਅੱਜ ਕੱਲ ਅਵੇਅਰ ਆ, ਹਰ ਇੱਕ ਨੂੰ ਪਤਾ ਆ, ਪਰ ਸਾਡੇ ਬੱਚੇ ਜਿਹੜੇ ਆ ਟੀਨੇਜਰਸ, ਉਹਨਾਂ ਨੂੰ ਇਸ ਬਾਰੇ ਨਹੀਂ ਪਤਾ। ਉਹ ਜਦੋਂ ਆਪਣੇ ਮਾਂ-ਬਾਪ ਨੂੰ ਪੁੱਛਦੇ ਆ, ਕਿਉਂਕਿ ਇਹਦੇ ਵਿੱਚ ਇਹ ਤਾਂ ਹੈ ਨਹੀਂ ਏਜ ਲਿਮਟ ਆ ਭਈ ਇੱਕ ਰੀਲ ਚੱਲਦੇ ਚੱਲਦੇ ਦੂਸਰੀ ਰੀਲ ਜਦੇ ਆ ਜਾਂਦੀ ਆ। ਉਹ ਰੀਲਾਂ ਚੱਲਣ ਦੇ ਨਾਲ ਨਾਲ ਜਦੋਂ ਇੱਕ ਕੰਟੈਂਟ ਚੱਲਦਾ, ਨਾਲ ਹੀ ਦੂਸਰਾ ਫਾਰਵਰਡ ਹੋ ਜਾਂਦਾ। ਉਹਦੇ ਵਿੱਚ ਜਦੋਂ ਡਬਲ ਮੀਨਿੰਗ ਬੱਚੇ ਆਪਣੇ ਮਾਂ-ਬਾਪ ਨੂੰ ਪੁੱਛਣਗੇ ਬਈ ਜੀ ਇਸ ਚੀਜ਼ ਦਾ ਮਤਲਬ ਕੀ ਆ, ਤੇ ਮੈਂ ਉਹਨਾਂ ਜਿਹੜੇ ਧਰਮਾਂ ਦੀ ਰਾਜਨੀਤੀ ਖੇਡਦੇ ਆ ਉਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਆਪਣੇ ਬੱਚੇ ਜਿਹੜੇ ਛੋਟੇ ਆ ਟੀਨੇਜਰ, ਉਹਨਾਂ ਨੂੰ ਦੱਸੋਗੇ ਵੀ ਇਹਦਾ ਮਤਲਬ ਕੀ ਆ?
ਬੱਚਾ ਜਦੋਂ ਸਕਰੋਲ ਕਰਦਾ, ਕਿਤੇ ਨਾ ਕਿਤੇ ਜਿਹੜੀ ਭਾਬੀ ਆ, ਕਿਹੜੀ ਆ, ਕੰਚਨ ਕੁਮਾਰੀ ਭਾਬੀ, ਬਾਈ ਉਹਨੂੰ ਕਮਲ ਕੌਰ ਕਹਿਣ ਨੂੰ ਤਾਂ ਮਨ ਨਹੀਂ ਕਰਦਾ।
ਜੀ, ਹਾਂ ਜੀ। ਨਹੀਂ, ਮੈਂ ਨਹੀਂ ਕਹੂੰਗਾ, ਕੰਚਨ ਕੁਮਾਰੀ ਹੀ ਕਹੂੰਗਾ।
ਕੰਚਨ ਕੁਮਾਰੀ ਆ, ਠੀਕ ਹੈ ਨਾ? ਇਹਦੇ ਵਿੱਚ ਕੀ ਆ ਕਿ ਜਿਹੜਾ ਕੋਈ ਬੱਚਾ ਸਕਰੋਲ ਕਰਦਾ, ਉੱਥੇ ਜਾ ਕੇ ਛੂਟ ਗਾਲਾਂ ਕੱਢੀਆਂ ਜਾਂਦੀਆਂ ਨੇ, ਛੂਟ ਗੰਦੇ ਕੰਟੈਂਟ ਵਾਇਰਲ ਹੁੰਦੇ ਨੇ, ਤਾਂ ਇਹਦੇ ਨਾਲ ਸਾਡੇ ਸਮਾਜ ਨੂੰ ਕੀ ਸੇਧ ਜਾਂਦੀ ਆ? ਸਭ ਤੋਂ ਪਹਿਲੀ ਗੱਲ ਇਹ ਆ ਕਿ ਜੇ ਇਹ ਸਾਡੇ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਕੰਮ ਕਰਨ ਦੀ ਲੋੜ ਨਹੀਂ ਸੀ।
ਬਿਲਕੁਲ।
ਜੇ ਸਾਡਾ ਪ੍ਰਸ਼ਾਸਨ, ਸਾਡਾ IT cell ਇੰਨਾ ਕੁ ਮਜ਼ਬੂਤ ਹੁੰਦਾ ਵੀ ਜਿੱਥੇ ਪਤਾ ਅਸ਼ਲੀਲ ਕੰਟੈਂਟ ਆ ਕਿ ਉਹਦੇ ਵਾਸਤੇ ਜਿਹੜੀ ਕੰਚਨ ਕੁਮਾਰੀ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਨੇ, ਚਾਹੇ ਜਿਹਦੇ ਵੱਲੋਂ ਮਰਜ਼ੀ ਧਮਕੀਆਂ ਦਿੱਤੀਆਂ ਗਈਆਂ ਉਹਨੂੰ, ਜਦੋਂ ਧਮਕੀਆਂ ਮਿਲੀਆਂ ਸੀਗੀਆਂ, ਉਸ ਵੇਲੇ IT cell ਕਿਉਂ ਨਹੀਂ ਕੰਮ ਕੀਤਾ? ਉਸ ਵੇਲੇ IT cell ਨੇ ਕਿਉਂ ਨਹੀਂ ਕਦਮ ਚੱਕਿਆ ਕਿ ਉਹਦੇ ਜਿਹੜੇ ਕੰਟੈਂਟ ਨੇ ਉਹਨੂੰ ਬੰਦ ਕਰ ਦਿੱਤਾ ਜਾਵੇ? ਹੁਣ ਅੰਮ੍ਰਿਤਪਾਲ ਮਹਿਰੋਂ ਦੀ ਜਿਹੜਾ ਜਿੰਨਾ ਵੀ ਉਹਦਾ ਸਾਰਾ ਸੋਸ਼ਲ ਅਕਾਊਂਟ ਆ, ਉਹ ਸਾਰਾ ਮਿੰਟ ਦੇ ਵਿੱਚ ਬੈਨ ਕਰ ਦਿੱਤਾ।
ਜੀ ਜੀ।
ਤੇ ਇਹਦੇ ਵਿੱਚ ਜਿਹੜਾ ਕੰਚਨ ਕੁਮਾਰੀ ਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਸੀਗਾ, ਉਹ ਕਿਉਂ ਨਹੀਂ ਬੰਦ ਕੀਤਾ ਗਿਆ?
ਉਹ ਚੱਲ ਰਿਹਾ। ਬਿਲਕੁਲ, ਗੱਲ ਤਾਂ ਇਹ ਆ ਕਿ ਸਰਕਾਰ ਜਾਂ ਹੋਰ ਕੋਈ ਉਹ ਨਹੀਂ ਉਹਦੇ ਕੰਟੈਂਟ ਡਿਲੀਟ ਕਰਨਾ ਚਾਹੁੰਦੇ, ਸਿਰਫ ਇੱਕ ਪਾਸੇ ਦੇ ਹੀ ਕੰਟੈਂਟ ਡਿਲੀਟ ਕਰਨਾ ਚਾਹੁੰਦੇ ਆ। ਠੀਕ ਹੈ ਜੀ, ਉਹ ਇਸ ਦੁਨੀਆ ਦੇ ਉੱਤੋਂ ਰੁਖਸਤ ਹੋ ਗਈ, ਨਹੀਂ ਜਾਣਾ ਚਾਹੀਦਾ ਕੋਈ ਵੀ ਜਿਹਦੀ ਉਮਰ ਅਜੇ ਛੋਟੀ ਹੋਵੇ ਤੇ, ਪਰ ਜਿਹੜੀ ਉਮਰ ਦੇ ਵਿੱਚ ਅਸੀਂ ਕੋਈ ਕੰਮ ਕਰਦੇ ਪਏ ਆ, ਉਹ ਸਾਡੇ ਚੰਗੇ ਹੋਣ। ਤੋਂ ਮਗਰੋਂ ਤੁਹਾਡੀਆਂ ਗੱਲਾਂ ਹੋਣੀਆਂ ਨੇ। ਉਹ ਜਿਹੜੀਆਂ ਗੱਲਾਂ ਨੇ, ਉਹ ਗੱਲਾਂ ਤੁਸੀਂ ਕਿਹੋ ਜਿਹੀਆਂ ਕਰਾਉਣੀਆਂ, ਇਹ ਤੁਹਾਡੇ ਤੇ ਨਿਰਭਰ ਹੁੰਦਾ। ਹੁਣ ਜਿਹੜੀਆਂ ਗੱਲਾਂ ਸੀਗੀਆਂ ਉਹਦੀਆਂ, ਹੁਣ ਉਹਨੂੰ ਕੋਈ ਹਾਰ ਤਾਂ ਪਾਉਂਦਾ ਨਹੀਂ। ਤੁਸੀਂ ਇੱਕ ਵੀਡੀਓ ਦੇ ਥੱਲੇ ਤੁਸੀਂ ਉਹਦੇ ਇੱਕ ਕਮੈਂਟ ਤੇ ਪੜ੍ਹ ਕੇ ਇੱਕ ਹੀ ਦੇਖ ਲਓ ਵੀ ਤੁਹਾਡੀ ਇੱਕ ਪੋਸਟ ਦੇ ਥੱਲੇ ਕੀ ਆ ਰਿਹਾ, ਤੇ ਉਹ ਤੁਹਾਨੂੰ ਆਪੇ ਹੀ ਪਤਾ ਲੱਗ ਜਾਣਾ ਵੀ ਕਿਸ ਤਹਿ ਤੱਕ ਲੋਕ ਉਹਨੂੰ ਪਿਆਰ ਕਰਦੇ ਸੀ।
ਬਿਲਕੁਲ।
ਹੁਣ ਲੋਕ ਇਹਦੇ ਵਿੱਚ ਵੀ ਜਿਹੜੀ ਆਡੀਅੰਸ ਹੁੰਦੀ ਆ ਨਾ, ਇਹ ਵੀ ਬਾਈ ਜੀ ਦੋ ਤਰ੍ਹਾਂ ਦੀ ਆਡੀਅੰਸ ਹੁੰਦੀ ਹੈ। ਇੱਕ ਤਾਂ ਕੁਦਰਤ ਵੱਲੋਂ ਹੀ ਸਕਰੋਲ ਕੀਤੇ ਬਿਨਾਂ ਇੱਕ ਵੀਡੀਓ ਥੱਲੇ ਚੱਲ ਗਈ, ਇੱਕ ਪੇਜ ਨੂੰ ਲੱਭ ਕੇ ਜਾਂਦੇ ਆ। ਉਹ ਜਿਹੜੇ ਪੇਜ ਨੂੰ ਲੱਭ ਕੇ ਜਾਂਦੇ ਆ, ਉਹ ਜਿਹੜੇ ਪੇਜ ਨੂੰ ਲੱਭ ਕੇ ਜਾਂਦੇ, ਉਹ ਸਵਾਦ ਲੈਣ ਵਾਲੇ, ਪੰਜਾਬੀ ਭਾਸ਼ਾ 'ਚ ਆਪਾਂ ਗੱਲ ਕਰਾਂਗੇ।
ਬਾਈ ਅੰਮ੍ਰਿਤਪਾਲ ਮਹਿਰੋਂ ਆ ਜਿਹੜੇ, ਮੰਡ ਵੱਲੋਂ ਵਿਰੋਧ ਕੀਤਾ ਗਿਆ ਹੈ, ਔਰ ਜਿੱਥੇ ਮੰਡ ਵੱਲੋਂ ਵਿਰੋਧ ਕੀਤਾ ਗਿਆ ਉਸ ਚੀਜ਼ ਦਾ, ਉੱਥੇ ਗੱਗੀ ਪੰਡਤ ਵੱਲੋਂ ਉਹਦੀ ਸਪੋਰਟ ਵੀ ਕੀਤੀ ਗਈ।
ਜੀ। ਜੀ। ਬਿਲਕੁਲ।
ਉਹਨਾਂ ਨੇ ਉਹਦੀ ਗੱਲ ਦੇ ਪਿੱਛੇ ਹਾਅ ਦਾ ਨਾਅਰਾ ਮਾਰਿਆ। ਉਹ ਕਹਿੰਦੇ ਸਾਡੇ ਵੱਲੋਂ ਹਿੰਦੂਆਂ ਦੀ ਕੁੜੀ ਸਾਡੇ ਵੱਲੋਂ ਗੰਦ ਪਾਏਗੀ ਤਾਂ ਅਸੀਂ ਬਰਦਾਸ਼ਤ ਕਰਾਂਗੇ?
ਮੈਂ ਵੀ ਇਹੀ ਗੱਲ ਕਹਿਣੀ ਸੀ। ਬਹੁਤ ਵਧੀਆ, ਗੱਗੀ ਪੰਡਤ ਜੀ ਇੱਕ ਸੁਲਝੇ ਹੋਏ ਇਨਸਾਨ ਨੇ। ਉਹ ਜਿੱਥੇ ਕਿਤੇ ਸਮਾਜ ਵਿੱਚ ਉਹਨਾਂ ਦੀ ਲੋੜ ਪੈਂਦੀ ਆ, ਉਹ ਅੱਗੇ ਵੱਧਦੇ ਨੇ। ਉਹ ਆਪਦੇ ਅੱਗੇ ਰਿਵਿਊ ਦਿੰਦੇ ਆ ਵੀ ਇਹ ਮਸਲੇ ਵਿੱਚ ਕੀ ਹੋਣਾ ਚਾਹੀਦਾ ਸੀ, ਕੀ ਨਹੀਂ ਹੋਣਾ ਚਾਹੀਦਾ। ਦੇਖੋ, ਗੱਗੀ ਪੰਡਤ ਜੀ ਜਿਹੜੇ ਧਰਮਾਂ ਦੀ ਰਾਜਨੀਤੀ ਨਹੀਂ ਕਰਦੇ, ਉਹ ਸਿਰਫ ਰਾਜਨੀਤੀ ਤੋਂ ਬਹੁਤ ਦੂਰ ਆ।
ਬਿਲਕੁਲ।
ਉਹ ਲੋਕਾਂ ਨੂੰ, ਆਪਣੇ ਲੋਕਾਂ ਨੂੰ ਉਹ ਕਹਿੰਦਾ ਜਿਹੜਾ ਤੁਸੀਂ ਆਪਦੇ ਧਰਮ 'ਚੋਂ ਉਸ ਧਰਮ 'ਚ ਰਹੋ, ਉਹ ਧਰਮ ਦਾ ਸਤਿਕਾਰ ਕਰੋ, ਸਤਿਕਾਰ ਸਭ ਦਾ ਕਰੋ, ਆਪਦੇ ਧਰਮ 'ਚ ਪੱਕੇ ਰਹੋ। ਇਸ ਕਰਕੇ ਗੱਗੀ ਪੰਡਿਤ ਜੀ ਹੁਣ ਦੇਖੋ, ਉਹ ਕਹਿ ਰਹੇ ਨੇ ਵੀ ਬਹੁਤ ਚੰਗਾ ਕੀਤਾ। ਸਾਡੇ ਨਾਲ ਦੇ ਗਵਾਂਢੀ ਦੇਸ਼ ਆ, ਜਿੱਥੇ ਸਾਡੀ ਜ਼ਬਾਨ ਬੋਲੀ ਜਾਂਦੀ ਆ, ਸਾਡੇ ਹੀ ਕੁਝ ਵਿਛੜ ਕੇ ਭਰਾ ਉਧਰ ਚਲੇ ਗਏ, ਹੁਣ ਉਹੀ ਜ਼ਬਾਨ ਉਧਰ ਬੋਲੀ ਜਾਂਦੀ ਹੈ। ਕੱਲਾ ਤੁਹਾਡੀ ਜ਼ਬਾਨ ਨਾਲ ਤੁਹਾਡੇ ਦੇਸ਼ ਤੇ ਫਰਕ ਨਹੀਂ ਪੈਣਾ, ਤੁਹਾਡੇ ਆਸ ਪੜੋਸ ਤੇ ਵੀ ਪੈਣਾ।
ਬਿਲਕੁਲ।
ਹੁਣ ਕਈ ਸੂਬੇ ਜਿਹੜੇ ਇਹੋ ਜਿਹੇ ਆ, ਉਹ ਬੋਲ ਨਹੀਂ ਸਕਦੇ ਪੰਜਾਬੀ, ਪਰ ਪੰਜਾਬੀ ਸਮਝਦੇ ਆ।
ਬਿਲਕੁਲ।
ਹੁਣ ਚੀਜ਼ ਤਾਂ ਗੱਲ ਤੁਹਾਡੀ ਸਮਝ ਆਉਂਦੀ ਆ। ਹੁਣ ਇੱਕ ਤੁਸੀਂ ਵੇਸ਼ ਭੂਸ਼ਾ ਆਪਦੀ ਬਦਲ ਕੇ ਸਿਰਫ ਇਸ ਕਰਕੇ ਬਦਲੀ ਆ, ਜਿਵੇਂ ਸਿੰਗਿੰਗ ਲਾਈਨ ਦੇ ਵਿੱਚ ਜੱਟ ਸ਼ਬਦ ਵਰਤਿਆ ਜਾਂਦਾ, ਪਿੱਛੇ ਜੱਟਾਂ ਦੀਆਂ ਗੁੱਤਾਂ ਲਾਈਆਂ ਜਾਂਦੀਆਂ, ਉਵੇਂ ਹੀ ਇਹ ਸਿਰਫ ਇੱਕ ਧਰਮ ਦੀ ਆੜ ਵਿੱਚ ਕਿਸੇ ਦੂਸਰੇ ਧਰਮ ਦਾ ਮੁਖੌਟਾ ਪਹਿਨ ਕੇ, ਉਹਦਾ ਨਾਮ ਰੱਖ ਕੇ ਤੁਸੀਂ ਗੱਲਾਂ ਅਸ਼ਲੀਲ ਕਰਨੀਆਂ। ਠੀਕ ਆ, ਜੇ ਤੁਸੀਂ ਨਾਮ ਰੱਖਿਆ ਸੀਗਾ ਤੇ ਤੁਸੀਂ ਚੰਗੇ ਕੰਮ ਕਰਦੇ, ਤੁਹਾਨੂੰ ਸਾਰੇ ਸਰਾਹੁੰਦੇ, ਤੁਹਾਡੀ ਜੈ ਜੈਕਾਰ ਕਰਦੇ।
ਦੇਖੋ, ਜੇ ਮਾੜੇ ਕਰੋਗੇ ਤੇ ਮਾੜੇ ਕਰਮ ਕਰੋਗੇ ਤਾਂ ਮਾੜੇ ਨਤੀਜੇ ਆ। ਇਹ ਇਸ ਦਰਗਾਹੇ ਨਹੀਂ ਤੁਹਾਡਾ ਪਿੱਛਾ ਛੱਡਣਾ, ਇਹ ਉਸ ਦਰਗਾਹ ਵੀ ਤੁਹਾਡਾ ਪਿੱਛਾ ਨਹੀਂ ਛੱਡਣਾ।
ਬਾਈ, ਹੁਣ ਕੰਚਨ ਕੁਮਾਰੀ ਤਾਂ ਤੁਰ ਗਈ।
ਜੀ।
ਹੁਣ ਪਿੱਛੋਂ ਲੋਕਾਂ ਦੇ ਕਮੈਂਟ ਦੇਖ ਲਓ ਕਿਹੋ ਕਿਹੋ ਜਿਹੇ ਆ ਰਹੇ ਨੇ।
ਹਾਂਜੀ, ਜਿਹੜੇ ਉਹਦੇ ਮਾੜੇ ਮੋਟੇ ਇੱਕੀ ਦੁੱਕੀ ਚਾਹਣ ਵਾਲੇ ਵੀ ਸੀਗੇ, ਉਹ ਵੀ ਹੁਣ ਬਦਲ ਕੇ ਦੂਸਰੇ ਪਾਸੇ ਹੋ ਗਏ। ਹੁਣ ਦੇਖੋ, 4 ਲੱਖ ਦਾ ਫੈਨ ਪੇਜ ਸੀਗਾ,
ਚਾਰ ਬੰਦੇ ਨਹੀਂ ਗਏ।
ਚਾਰ ਬੰਦੇ ਉਹਦੇ ਨਾਲ ਨਹੀਂ ਗਏ। ਮੈਂ ਤਾਂ ਇੱਕ ਬੇਨਤੀ ਕਰਨਾ ਚਾਹੁੰਦਾ ਸੀਗਾ ਵੀ ਹੁਣ ਉਹਦਾ ਭੋਗ ਪੈਣਾ ਬਾਈ, ਜਿੰਨੇ ਤੁਸੀਂ ਆਵਾਜ਼ ਚੱਕੀ ਆ, ਪਤਾ ਲੱਗੂ ਉਹਦੇ ਭੋਗ ਤੇ ਕੌਣ ਜਾਂਦਾ, ਉਹਦੀ ਅੰਤਮ ਅਰਦਾਸ ਤੇ ਕੌਣ ਜਾਂਦਾ, ਉਹਦੇ ਪਰਿਵਾਰ ਨਾਲ ਤੁਸੀਂ ਕੌਣ ਖੜਦਾ। ਇਕੱਲਾ ਵੀਡੀਓ ਪਾਉਣ ਨਾਲ ਉਹਦੇ ਹੱਕ 'ਚ ਨਹੀਂ ਆਉਣਾ। ਉਹਦਾ ਪਰਿਵਾਰ ਬਹੁਤ ਇੱਕ ਗਰੀਬੀ ਰੇਖਾ ਤੋਂ ਥੱਲੇ ਚੱਲ ਰਿਹਾ, ਤੁਸੀਂ ਉਹਦੀ ਹੈਲਪ ਕਰੋ ਜਾ ਕੇ, ਪਤਾ ਲੱਗੂਗਾ ਤੁਹਾਡਾ ਵੀ ਤੁਸੀਂ ਉਹਦੇ ਨਾਲ ਕਿਵੇਂ ਖੜੇ ਸੀ।
ਬਿਲਕੁਲ।
ਜਿਹੜੇ ਆਪਣੇ ਇੱਥੇ ਕਈ ਜਿਹੜੇ ਧਰਮ ਦੇ ਮੋਢੀ ਠੇਕੇਦਾਰ ਬਣੇ ਫਿਰਦੇ ਆ, ਆ ਰੋਜ਼ ਟੀਵੀ ਚੈਨਲਾਂ ਤੇ ਤੁਸੀਂ ਡਿਬੇਟਾਂ ਸੁਣਦੇ ਹੋ, ਆ ਜਿਹੜੇ ਬੈਠੇ ਵਿਰੋਧ ਕਰਦੇ ਆ ਅੰਮ੍ਰਿਤਪਾਲ ਮਹਿਰੋਂ ਦਾ, ਚਲੋ ਵਿਰੋਧ ਕਰਦੇ ਚੰਗੀ ਗੱਲ ਆ, ਪਰ ਯਾਰ ਉਹਨਾਂ ਦੇ ਪਰਿਵਾਰ ਨਾਲ ਤਾਂ ਖੜੋ ਫਿਰ। ਤੁਸੀਂ ਦੇਖ ਲੈਣਾ ਉਹਨਾਂ ਦੇ ਪਰਿਵਾਰ ਦੀ ਕੌਣ ਸਾਰ ਲੈਂਦਾ।
ਬਿਲਕੁਲ ਬਿਲਕੁਲ।
ਦੇਖੋ, ਜਿਹੜਾ ਇੱਕ ਬੰਦੇ ਤੇ ਇਲਜ਼ਾਮ ਲੱਗ ਰਿਹਾ, ਹੁਣ ਸਾਨੂੰ ਨਹੀਂ ਪਤਾ ਜੀ ਉਹਨਾਂ ਨੇ ਕਤਲ ਕੀਤਾ ਜਾਂ ਨਹੀਂ ਕੀਤਾ, ਠੀਕ ਹੈ ਜੀ। ਕਤਲ ਕਰਨਾ ਬਹੁਤ ਵੱਡਾ, ਉਹ ਮਹਾਰਾਜ ਦੀ ਜਿਵੇਂ ਉਲੰਘਣਾ ਕਰਨਾ, ਉਹਦੀ ਦੀਨ ਦੁਨੀਆ ਦੇ ਵਿੱਚ ਜਿਵੇਂ ਜੀਵ ਜੰਤੂਆਂ ਨੂੰ ਹੱਕ ਆ, ਉਵੇਂ ਇਨਸਾਨਾਂ ਨੂੰ ਵੀ ਹੱਕ ਆ ਜੀਣ ਦਾ। ਪਰ ਉਹ ਸੱਚੇ ਪਾਤਸ਼ਾਹ ਨੇ ਆਪਦੇ ਉਹਨੇ ਚੀਜ਼ ਬਣਾਈ ਆ ਵੀ ਆਪਣੇ ਉੱਪਰ ਨਾਮ ਨਹੀਂ ਲੈਣਾ, ਉਹਦਾ ਰੀਜ਼ਨ ਹੋਰ ਬਣ ਜਾਣਾ। ਹੁਣ ਜਿਨ੍ਹਾਂ ਉੱਤੇ ਨਾਮ ਲੱਗਿਆ, ਉਹਨਾਂ ਨੇ ਕਦੀ ਉਹਦੀ ਮਦਦ ਵੀ ਕੀਤੀ ਸੀ ਫਾਈਨੈਂਸ਼ੀਅਲੀ।
ਫਾਈਨੈਂਸ਼ੀਅਲੀ ਮਦਦ ਕੀਤੀ, 1.5 ਲੱਖ ਰੁਪਏ ਦੀ ਮਦਦ ਕੀਤੀ ਸੀ ਉਹਦੇ ਜਦੋਂ ਕੰਚਨ ਕੁਮਾਰੀ ਦਾ।
ਹਾਂਜੀ, 1.5 ਲੱਖ ਰੁਪਏ ਦੀ ਫਾਈਨੈਂਸ਼ੀਅਲੀ ਮਦਦ ਕੀਤੀ ਸੀਗੀ।
ਜੀ।
ਬਿਲਕੁਲ। ਜਦੋਂ ਉਹਨੇ ਦੋ ਰਾਤਾਂ ਕੱਟਣ ਲਈ ਆਪਣਾ ਟਾਈਮ ਕਿਹਾ ਵੀ ਮੇਰੇ 2 ਦਿਨ ਕਢਾ ਦਿਓ, ਮੇਰੀ ਜਾਨ ਨੂੰ ਖਤਰਾ, ਵੀ ਉਹ ਜਿਹੜੇ ਪ੍ਰੋਡਿਊਸਰ ਨਾਲ ਬਾਉਂਡ ਸੀਗੇ, ਉਹ ਪ੍ਰੋਡਿਊਸਰ ਨੇ ਉਹਨਾਂ ਨੂੰ ਧਮਕੀ ਦਿੱਤੀ ਸੀ ਵੀ 2 ਦਿਨ ਦੇ ਵਿੱਚ ਮੈਂ ਐਂ ਕਰ ਦੂੰ, ਜਿਉਂ ਕਰ ਦੂੰ। ਫਿਰ ਉਹਨਾਂ ਨੇ ਸ਼ਰਨ ਵੀ ਦਿੱਤੀ ਸੀ, ਜਦ ਕਿ ਉਹ ਆਪ ਘਰੇ ਵੀ ਨਹੀਂ ਸੀ। ਜੇ ਤੁਸੀਂ ਉਹ ਬੰਦੇ ਨੂੰ ਤੁਸੀਂ ਮਾੜਾ ਕਹੋਗੇ ਤਾਂ ਫਿਰ ਮਾੜੀ ਗੱਲ ਆ। ਚਲੋ, ਦੋਸ਼ ਤੈਅ ਕਰਨਾ ਇਹ ਕੋਰਟਾਂ ਦਾ ਕੰਮ ਆ, ਇਹ ਸਾਡਾ ਕੰਮ ਨਹੀਂ। ਅਸੀਂ ਸਿਰਫ ਇਸ ਮੁੱਦੇ ਨੂੰ ਉੱਥੇ ਤੱਕ ਹੀ ਰੱਖਾਂਗੇ ਵੀ ਉਹਨਾਂ ਨੇ ਕੰਮ ਚੰਗਾ ਕੀਤਾ ਕਿ ਮਾੜਾ ਕੀਤਾ। ਅਸੀਂ ਉੱਥੋਂ ਭਟਕਾਂਗੇ ਨਹੀਂ ਬਾਈ ਜੀ, ਅਸੀਂ ਉਸ ਮੁੱਦੇ ਤੇ ਹੀ ਰਹਾਂਗੇ। ਹਾਂ, ਜਿਹੜਾ ਕੰਮ ਕਾਨੂੰਨ ਦਾ ਉਹ ਕਾਨੂੰਨ ਕਰੇ।
ਬਾਈ, ਇੱਕ ਨਾ ਸਾਨੂੰ ਲੋਕਾਂ ਦੇ ਕਮੈਂਟ ਆਏ ਨੇ।
ਜੀ।
ਆਪਾਂ ਉਹਨਾਂ ਦੇ ਕਮੈਂਟ ਵੀ ਰੀਡ ਕਰਾਂਗੇ।
ਜੀ।
ਹੁਣ ਇੱਕ ਬਾਈ ਲਿਖਦਾ ਵਾ ਭਿੰਦਾ।
ਜੀ।
ਬਾਈ ਨੇ ਲਿਖਿਆ, ਅੱਜ ਅੰਮ੍ਰਿਤਪਾਲ ਸਿੰਘ ਮਹਿਰੋਂ ਦਾ ਜਿਹੜਾ ਸੋਸ਼ਲ ਮੀਡੀਆ ਅਕਾਊਂਟ ਆ, ਉਹ ਸ਼ਰੇਆਮ, ਉਹ ਤਾਂ ਬੰਦ ਕਰਤਾ, ਬਾਈ ਦਾ ਅਕਾਊਂਟ ਤਾਂ ਬੰਦ ਕਰਤਾ ਮਹਿਰੋਂ ਦਾ, ਤੇ ਜਿਹੜੇ ਸ਼ਰੇਆਮ ਗੰਦ ਪਾਉਂਦੇ ਨੇ ਉਹਨਾਂ ਦੇ ਅਕਾਊਂਟ ਅੱਜ ਵੀ ਚੱਲਦੇ ਆ।
ਇਹ ਤੋਂ ਸਬਕ ਲੈਣਾ ਚਾਹੀਦਾ ਇਹ ਜਿਹੜੇ ਕੰਚਨ ਕੁਮਾਰੀ ਵਾਲੇ ਕੇਸ ਤੋਂ। ਅੱਜ ਕਿਉਂ ਚੱਲ ਰਹੇ ਨੇ? ਅੱਜ ਸਾਡਾ IT cell ਜਿਹੜਾ ਹੈਗਾ ਉਹ ਕਿਉਂ ਨਹੀਂ ਅਕਾਊਂਟ ਬੰਦ ਕਰ ਰਿਹਾ?
ਬਿਲਕੁਲ, ਮੈਂ ਤਾਂ ਪ੍ਰਸ਼ਾਸਨ ਨੂੰ ਵੀ ਬੇਨਤੀ ਕਰੂੰਗਾ ਤੇ ਸਾਰਿਆਂ ਨੂੰ ਵੀ ਚਾਹੇ ਮੈਂ ਕਿਉਂ ਨਾ ਹੋਵਾਂ, ਜੇ ਮੈਂ ਲੱਚਰਤਾ ਪ੍ਰਮੋਟ ਕਰੂੰਗਾ, ਸਾਡਾ ਅਮੀਰ ਵਿਰਸਾ, ਸਾਡਾ ਅਮੀਰ ਸੱਭਿਆਚਾਰ, ਗੁਰੂਆਂ ਪੀਰਾਂ ਦੀ ਧਰਤੀ ਹੈ ਸਾਡੀ, ਸਭ ਤੋਂ ਵੱਧ ਸ਼ਹਾਦਤਾਂ ਦੇਣ ਵਾਲੇ ਅਸੀਂ ਪੰਜਾਬ ਦੇ ਵਾਸੀ ਹਾਂ। ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦੇਣ ਵਾਲੇ ਸਾਡੇ ਪੰਜਾਬੀ ਭਰਾ ਨੇ। ਤੁਸੀਂ ਇਸ ਪੰਜਾਬ ਦੀ ਆਬੋ ਹਵਾ ਅਸ਼ਲੀਲਤਾ ਨਾਲ ਭਰਨੀ ਚਾਹੁੰਦੇ ਹੋ ਤਾਂ ਫਿਰ ਇਹ ਮਾੜੀ ਗੱਲ ਆ। ਇਹ ਸਾਡੀਆਂ ਸਰਕਾਰਾਂ ਨੂੰ ਵੀ ਸੋਚਣਾ ਚਾਹੀਦਾ। ਇਹ ਜਿਹੜਾ ਵੀ ਕੋਈ ਪ੍ਰਮੋਟ ਕਰਦਾ ਅਸ਼ਲੀਲਤਾ ਨੂੰ, ਉਹਦੇ ਉੱਤੇ ਫੌਰਨ ਐਕਸ਼ਨ ਆਉਣਾ ਚਾਹੀਦਾ। ਇੱਕ ਨਵੀਂ ਧਾਰਾ ਐਡ ਕਰਨੀ ਚਾਹੀਦੀ ਆ, ਇੱਕ ਨਵਾਂ ਕਾਨੂੰਨ ਲਿਆਉਣਾ ਚਾਹੀਦਾ ਵੀ ਜਿਹੜਾ ਬੰਦਾ ਅਸ਼ਲੀਲ ਡਬਲ ਮੀਨਿੰਗ ਗੱਲ ਜਾਂ ਨੰਗੇਜ਼ਪਨ ਜਾਂ ਡਬਲ ਮੀਨਿੰਗ ਕੋਈ ਗਾਣਾ, ਜਿਵੇਂ ਸ਼ਾਰਟ ਮੂਵੀਆਂ ਚੱਲ ਰਹੀਆਂ ਨੇ ਜਿਨ੍ਹਾਂ ਵਿੱਚ ਬਹੁਤ ਜ਼ਿਆਦਾ ਅੱਜ ਕੱਲ੍ਹ ਗੰਦ ਤੁਸੀਂ ਦੇਖਿਆ ਹੋਣਾ ਪੈ ਚੁੱਕਿਆ, ਤੇ ਉਹ ਜਿਹੜੀਆਂ ਨੇ ਉਹਨਾਂ ਤੇ ਬੈਨ ਲੱਗਣਾ ਚਾਹੀਦਾ ਤੇ ਉਹਨਾਂ ਨੂੰ ਜੁਰਮਾਨੇ ਹੋਣੇ ਚਾਹੀਦੇ ਆ, ਸਖਤ ਕਾਨੂੰਨ ਚਾਹੀਦਾ।
ਇੱਕ ਗੱਲ ਆਪਾਂ ਹੋਰ ਐਡ ਕਰਦੇ ਹਾਂ, ਹੁਣ ਦਿਮਾਗ 'ਚ ਆ ਰਹੀ ਆ ਵੀ ਕੰਚਨ ਕੁਮਾਰੀ ਜਿਹੜੀ ਭਾਬੀ ਆ, ਉਹਨੇ ਭਾਬੀ ਸ਼ਬਦ ਨੂੰ ਵਰਤਿਆ, ਕਮਲ ਕੌਰ ਭਾਬੀ।
ਜੀ, ਬਿਲਕੁਲ, ਉਹ
ਬਾਈ ਇਹਦਾ ਕੀ ਮਕਸਦ ਹੋਇਆ ਵੀ ਉਹਨੇ ਭਾਬੀ ਨੇ ਸ਼ਬਦ ਕਿਉਂ ਰੱਖਿਆ?
ਮੈਂ ਇੱਕ ਕਈਆਂ ਨੂੰ ਤਾਂ ਸ਼ਾਇਦ ਇਹ ਵੀ ਨਹੀਂ ਪਤਾ ਹੋਣਾ ਬਈ ਉਹ ਮੈਰਿਡ ਸੀ ਕਿ ਅਨਮੈਰਿਡ ਸੀ।
ਉਹ ਕੁਆਰੀ ਭਾਬੀ ਸੀ।
ਹੁਣ ਕੁਵਾਰੀ ਨੂੰ ਕੌਣ ਭਾਬੀ ਕਹਿੰਦਾ?
ਬਿਲਕੁਲ, ਇਹ ਵਿਊ ਲੈਣ ਦੀ ਖਾਤਰ ਭਾਬੀ ਰੱਖਿਆ ਗਿਆ।
ਭਾਬੀ ਸ਼ਬਦ ਜਿਹੜਾ ਉਸ ਟਾਈਪ ਨਾਲ ਆ ਬਈ ਹਰ ਇੱਕ ਛੋਟੇ ਦੀ ਭਾਬੀ ਬਣਨਾ। ਜਿੰਨੀ ਉਮਰ ਦੇ ਲੋਕ ਉਹਨੂੰ ਦੇਖ ਰਹੇ ਆ ਉਹ ਉਹਨਾਂ ਦੀ ਭਾਬੀ ਬਣੀ। ਜਿਹੜੀ ਗੱਲ ਹੁੰਦੀ ਆ ਨਾ, ਕੋਈ ਆਪਣੇ ਪੁਰਾਣੀਆਂ ਕਹਾਵਤਾਂ ਸੀਗੀਆਂ, ਉਹ ਗੱਲ ਕਰਦੇ ਹੁੰਦੇ ਸੀਗੇ ਬਈ ਜਿਹੜਾ ਕੋਈ ਤਗੜਾ ਆ ਉਹਦੀ ਵਾਈਫ ਨੂੰ ਕਹਿਣਗੇ ਭੈਣ ਜੀ, ਤੇ ਜੇ ਕੋਈ ਮਾੜਾ ਗਰੀਬ ਆ ਤੇ ਉਹਦੀ ਘਰ ਦੀ ਨੂੰ ਕਹਿਣਗੇ ਭਾਬੀ। ਤੇ ਇਹ ਸ਼ਬਦ ਜਿਹੜਾ ਆ ਉਸ ਵਰਡਿੰਗ ਤੋਂ ਲਿਆ ਗਿਆ ਭਾਬੀ, ਬਈ ਸਾਰਿਆਂ ਦੀ ਭਾਬੀ। ਜਦ ਕਿ ਕੁਵਾਰੀ ਕੁੜੀ ਨੂੰ ਅੱਜ ਜਿਹੜੇ ਧਰਮਾਂ ਦੇ ਠੇਕੇਦਾਰ ਬਣੇ ਫਿਰਦੇ ਆ, ਉਹਨਾਂ ਨੂੰ ਪੁੱਛਣਾ ਚਾਹੁੰਦਾ ਸੀ, ਜਦੋਂ ਉਹਨੇ ਭਾਬੀ ਸ਼ਬਦ ਰੱਖਿਆ ਸੀ ਉਹ ਤੁਹਾਡੇ ਧਰਮ ਦੀ ਕੁੜੀ ਸੀ, ਤੇ ਉਦੋਂ ਕਿਉਂ ਨਹੀਂ ਰੋਕਿਆ ਗਿਆ ਉਹਨੂੰ?
ਬਿਲਕੁਲ।
ਤੁਸੀਂ ਆਬਜੈਕਸ਼ਨ ਕੀਤਾ ਕਿਸੇ ਨੇ? ਸਵਾਦ ਲੈਂਦੇ ਸੀ। ਹੁਣ ਤੁਸੀਂ ਅੱਜ ਆਪਦਾ ਕਿਤੇ ਵੀ ਸਾਈਟ ਤੇ ਜਾ ਕੇ ਦੇਖ ਲਓ, ਉਹ ਕੀ ਕੀ ਫਿਲਮਾਂ ਪਰੋਸ ਰਹੇ ਉਹਦੀਆਂ।
ਹੁਣ ਆਪਾਂ ਨੂੰ ਨਹੀਂ ਪਤਾ ਵੀ ਉਹ ਅਸਲੀ ਆ ਕਿ ਉਹ ਨਕਲੀ ਆ, ਪਰ ਲੋਕ ਮਨੋਰੰਜਨ ਕਰਨ ਦੇ ਨਾਲ ਨਾਲ ਲਾਹਨਤਾਂ ਵੀ ਪਾਈ ਜਾਂਦੇ ਆ।
ਜੇ ਕਮਲ ਕੌਰ ਭਾਬੀ ਆਪਣਾ ਨਾਮ ਜਿਹੜਾ ਹੈਗਾ ਕਮਲ ਕੌਰ ਨਾ ਰੱਖਦੀ, ਕੰਚਨ ਕੁਮਾਰੀ ਦੇ ਨਾਮ ਤੇ ਚਲਾਉਂਦੀ, ਸ਼ਾਇਦ ਉਹ ਨਾ ਮਰਦੀ ਅੱਜ। ਕੌਰ ਸ਼ਬਦ ਨੂੰ ਬਦਨਾਮ ਉਹਨੇ ਇਸ ਕਦਰ ਕੀਤਾ।
ਇਹ ਤਾਂ ਸੱਚੇ ਪਾਤਸ਼ਾਹ ਵਾਹਿਗੁਰੂ ਜਾਣਦੇ ਆ ਵੀ ਉਹਨੂੰ ਕਿਹਨੂੰ ਲੈ ਕੇ ਜਾਣਾ, ਕਿਹਨੂੰ ਨਹੀਂ ਲੈ ਕੇ ਜਾਣਾ। ਬਈ ਉਹ ਮਰਦੀ ਜਾਂ ਨਾ ਮਰਦੀ, ਉਹਦੇ ਬੁਲਾਵਾ ਆਇਆ ਤੇ ਯਾਰਾਂ ਨੇ ਤੁਰ ਜਾਣਾ। ਹੁਣ ਇਸ ਗੱਲ ਦੀ ਤਾਂ ਆਪਾਂ ਉਹ ਨਹੀਂ ਜਾ ਸਕਦੇ ਵੀ ਉਹ ਮਰਦੀ ਜਾਂ ਨਹੀਂ ਮਰਦੀ, ਪਰ ਹਾਂ ਉਹਦੇ ਚਾਂਸਸ ਘੱਟ ਹੋ ਜਾਂਦੇ, ਉਹਦਾ ਜਿਹੜਾ ਵੈਰ ਸੀਗਾ ਅਸ਼ਲੀਲਤਾ ਵਾਲੇ ਪਾਸੇ ਉਹ ਘਟ ਜਾਂਦਾ।
ਜੀ ਬਾਈ, ਹੁਣ ਜਾਂਦੇ ਜਾਂਦੇ ਆਪਾਂ ਇੱਕ ਗੱਲ ਕਰ ਲੈਂਦੇ ਆ ਵੀ ਹੁਣ ਜਿਹੜਾ ਕੰਚਨ ਕੁਮਾਰੀ ਦਾ ਜਿਹੜਾ ਹੁਣ ਇਹ ਇਨਸੀਡੈਂਟ ਹੋ ਕੇ ਹਟਿਆ ਇਹਨੂੰ ਸਹੀ ਮੰਨੋਗੇ ਜਾਂ ਗਲਤ ਮੰਨੋਗੇ?
ਜੀ, ਦੇਖੋ ਜੀ, ਜੇ ਤਾਂ ਤੁਸੀਂ ਕਿਸੇ ਵੀ ਆਮ ਇਨਸਾਨ ਨੂੰ ਪੁੱਛ ਲਓ, ਮੈਂ ਇਕੱਲਾ ਨਹੀਂ ਹੈਗਾ, ਮੇਰਾ ਪਰਿਵਾਰ ਆ ਪਿੱਛੇ, ਮੇਰੀ ਬੇਟੀ ਆ ਪਿੱਛੇ, ਸਾਡੇ ਸਮਾਜ ਦੇ ਵਿੱਚ, ਸਾਡੇ ਆਸ ਪੜੋਸ ਦੇ ਵਿੱਚ ਜਿੱਥੇ ਵੀ ਦੇਖੋ ਉਹ ਵੀ ਪਰਿਵਾਰ ਆਪਣੇ ਹੀ ਆ, ਉਹਨਾਂ ਦੇ ਬੱਚੇ ਵੀ ਆਪਣੇ ਬੱਚੇ ਆ।
ਜੀ ਜੀ। ਜੀ।
ਹੁਣ ਜਦੋਂ ਅਸੀਂ ਇਹ ਦੇਖਦੇ ਆ ਵੀ ਚਾਹੇ ਮੈਂ ਹੀ ਕਿਉਂ ਨਾ ਗੰਦ ਪਾਵਾਂ, ਮੇਰੇ ਮੁਹੱਲੇ ਵਾਲੇ, ਮੇਰੇ ਏਰੀਏ ਵਾਲੇ, ਮੇਰੇ ਗਲੀ ਮੁਹੱਲਾ, ਉਹ ਮੈਨੂੰ ਇਜਾਜ਼ਤ ਦਊ?
ਜੀ।
ਇਸ ਕਰਕੇ ਇਜਾਜ਼ਤ ਨਹੀਂ ਕਿਸੇ ਨੂੰ ਮਿਲ ਸਕਦੀ।
ਜੀ।
ਹਾਂ, ਟਾਈਮ ਤੁਹਾਡੇ ਕੋਲ ਹੈਗਾ, ਤੁਸੀਂ ਆਪਦੀਆਂ ਗੁਨਾਹਾਂ ਦੀ ਮਾਫੀ ਮੰਗੋ ਤੇ ਅੱਗੇ ਤੋਂ ਇਹ ਕਹੋ ਵੀ ਅਸੀਂ ਮਾੜਾ ਕੰਟੈਂਟ ਨਹੀਂ ਪਾਵਾਂਗੇ, ਡਬਲ ਮੀਨਿੰਗ ਨਹੀਂ ਪਾਵਾਂਗੇ। ਇੱਕ ਕੱਲੀ ਕੰਚਨ ਕੁਮਾਰੀ ਨਹੀਂ ਬਾਈ ਜੀ, ਬਹੁਤ ਵੱਡੀ ਲਾਈਨ ਆ ਇੱਥੇ, ਕੁੜੀਆਂ ਦੀ ਨਹੀਂ, ਇੱਥੇ ਮੁੰਡਿਆਂ ਦੀ ਵੀ ਬਹੁਤ ਲਾਈਨ ਆ।
ਜੀ।
ਜਿਹੜਿਆਂ ਦੇ ਵਿੱਚੋਂ ਤੁਸੀਂ ਦੇਖਿਆ ਹੋਣਾ ਬਹੁਤ ਸਾਰੇ ਪੇਜ ਆ ਜਿਹੜੇ ਸ਼ਾਰਟ ਮੂਵੀਆਂ ਬਣਾ ਰਹੇ ਆ।
ਹੂੰ
ਇਹ ਉਹਨਾਂ ਨੂੰ ਵੀ ਭਾਈ ਬੇਨਤੀ ਆ, ਪ੍ਰਸ਼ਾਸਨ ਨੂੰ ਵੀ ਬੇਨਤੀ ਆ, ਸਭ ਦੇ ਅਕਾਊਂਟ ਫਰੀਜ਼ ਕਰ ਦਿਓ, ਉਹਨਾਂ ਤੇ ਜਾਂਚ ਬਿਠਾਓ।
ਜੀ ਬਿਲਕੁਲ। ਜੀ।
ਜੇ ਉਹਨਾਂ ਨੇ ਕੋਈ ਗਲਤੀ ਕੀਤੀ ਆ ਤਾਂ ਬਾਈ ਜੀ ਸਜ਼ਾ ਤਾਂ ਜ਼ਰੂਰ ਬਣਦੀ ਆ, ਉਹਨਾਂ ਦੇ ਅਕਾਊਂਟ ਬੰਦ ਹੋਣੇ ਚਾਹੀਦੇ ਆ।
ਜੀ, ਬਿਲਕੁਲ ਬਣਦੀ ਹੈ ਜੀ। ਜੀ
ਤੇ ਇਹ ਆ ਵੀ ਇਸ ਮੁੱਦੇ ਤੇ ਜ਼ਿਆਦਾ ਨਾ ਵਧਾਇਆ ਜਾਵੇ।
ਜੀ।
ਇਹ ਧਰਮਾਂ ਦੀ ਰਾਜਨੀਤੀ ਦਾ ਮਸਲਾ ਨਹੀਂ ਮਿੱਤਰੋ, ਇਹ ਆਪਣਾ ਪੰਜਾਬ ਆ, ਅਸੀਂ ਪੰਜਾਬ ਦੇ ਵਾਸੀ ਆ, ਇਹਨੂੰ ਕਿਵੇਂ ਬਣਾਉਣਾ, ਕਿਵੇਂ ਰੱਖਣਾ, ਇਹ ਅਸੀਂ ਰੱਖਣਾ।
ਜੀ, ਬਿਲਕੁਲ।
ਇਸ ਕਰਕੇ ਬਾਈ ਜੀ ਸਾਰਿਆਂ ਨੂੰ ਬੇਨਤੀ ਆ ਵੀ ਤੁਸੀਂ ਇਹ ਮਾੜੇ ਕੰਮਾਂ ਤੋਂ ਤੌਬਾ ਕਰ ਲਓ, ਮਾੜੀ ਚੀਜ਼ ਨਹੀਂ ਪਾਉਣੀ, ਰੇਹੜੀ ਲਾ ਲਓ।
ਜੀ। ਜੀ।
ਹੁਣ ਗੁਰਦਾਸ ਮਾਨ ਸਾਹਿਬ ਜੀ ਦਾ ਗਾਣਾ ਸੀ, ਰੋਟੀ ਹੱਕ ਦੀ ਖਾਈਏ ਜੀ ਭਾਵੇਂ ਬੂਟ ਪਾਲਸ਼ਾਂ ਕਰੀਏ।
ਭਾਵੇਂ
ਕਿਉਂ ਨਾ ਬੂਟ ਪਾਲਸ਼ ਕਰਕੇ ਆਪਾਂ ਰੋਟੀ ਖਾਈਏ?
ਬਿਲਕੁਲ। ਬਾਈ, ਇੱਕ ਚੀਜ਼ ਹੋਰ ਆਂਦੀ ਹੈ ਵੀ ਜਦੋਂ ਸੋਸ਼ਲ ਮੀਡੀਆ ਨਹੀਂ ਸੀਗਾ, ਕੀ ਉਦੋਂ ਰੋਟੀ ਨਹੀਂ ਸੀ ਮਿਲਦੀ?
ਬਣਦੀ ਸੀ।
ਬਣਦੀ ਸੀ ਨਾ, ਤਾਂ ਅੱਜ ਕਿਉਂ ਨਹੀਂ ਉਹ ਕੰਮ ਹੋ ਰਹੇ? ਅੱਜ ਕਿਉਂ ਨਹੀਂ ਲੋਕੀ ਉਹ?
ਹੁਣ ਉਹਦੀ ਭੈਣ ਦਾ ਮੈਂ ਕੱਲ ਇੱਕ ਬਿਆਨ ਦੇਖ ਰਿਹਾ ਸੀ, ਕਹਿੰਦੀ ਸਾਡੇ ਪਰਿਵਾਰ ਦੀ ਉਹ ਖਰਚਾ ਚਲਾਉਂਦੀ ਸੀ।
ਜੀ ਜੀ।
ਬਈ ਕੀ ਗੱਲ ਹੋ ਗਈ?
ਤੁਸੀਂ ਡਿਸੇਬਲ ਹੋ? ਮੈਂ ਤੁਹਾਨੂੰ ਆਪਣੇ ਲੁਧਿਆਣੇ ਦੇ ਵਿੱਚ ਕੀ, ਸਾਰੇ ਪੰਜਾਬ 'ਚ ਜਿਹੜੇ ਡਿਸੇਬਲ ਬੱਚੇ ਆ, ਮੁੰਡੇ ਆ, ਕੁੜੀਆਂ ਆ, ਉਹ ਮਿਹਨਤ ਮਜ਼ਦੂਰੀ ਕਰਕੇ ਆਪਦਾ ਜਿਵੇਂ ਵੀ ਮਹਾਰਾਜ ਨੇ ਉਹਨਾਂ ਨੂੰ ਚਲੋ ਰੱਖਿਆ, ਉਹ ਆਪਦਾ ਪਾਲਣ ਪੋਸ਼ਣ ਕਰਦੇ ਆ, ਆਪਦੇ ਮਗਰ ਪਰਿਵਾਰਾਂ ਦਾ ਪਾਲਣ ਪੋਸ਼ਣ ਕਰਦੇ ਆ।
ਬਿਲਕੁਲ।
ਤੇ ਉਹ ਚੈਰਿਟੀ ਵੀ ਕਰਦੇ ਆ।
ਜੀ।
ਤੇ ਕੀ ਗੱਲ, ਤੁਹਾਨੂੰ ਮਿਹਨਤ ਮਜ਼ਦੂਰੀ ਕਰਦਿਆਂ ਨੂੰ ਕੀ ਹੁੰਦਾ?
ਬਿਲਕੁਲ।
ਮਿਹਨਤ ਕਰੋ, ਮਜ਼ਦੂਰੀ ਕਰੋ।
ਜੀ।
ਦੇਖੋ, ਕਿਰਤ ਕਰੋ, ਕਿਰਤ ਕਰੋ ਸੱਚੀ ਸੁੱਚੀ।
ਜੀ ਬਿਲਕੁਲ ਬਾਈ ਜੀ, ਧੰਨਵਾਦ ਆ, ਤੁਸੀਂ ਸਮਾਂ ਦਿੱਤਾ ਸਾਨੂੰ ਅੱਜ, ਤੇ ਅੱਜ ਮੇਰਾ ਬਹੁਤ ਮਨ ਸੀਗਾ ਤੁਹਾਡੇ ਨਾਲ ਗੱਲਾਂ ਬਾਤਾਂ ਕਰਨ ਦਾ।
ਹਾਂ ਜੀ, ਧੰਨਵਾਦ ਜੀ ਤੁਹਾਡਾ, ਸਾਰੀ team the. Thank you so much, ਤੁਸੀਂ ਸਾਡੇ ਵਿਊ ਜਾਣਨ ਲਈ ਆਏ। ਦੇਖੋ ਜੀ, ਅਸੀਂ ਆਪਦੇ ਤੌਰ ਤੇ ਤਾਂ ਸੋਸ਼ਲ ਸਾਈਟ ਦੇ ਉੱਤੇ ਪਾਉਂਦੇ ਰਹਿੰਦੇ ਆ ਪਰ ਤੁਹਾਡੀ ਥੋੜੀ ਰੇਂਜ ਜ਼ਿਆਦਾ ਵੱਧ ਜਾਂਦੀ ਆ।
ਜੀ। ਜੀ।
ਤੇ ਤੁਹਾਡਾ ਸ਼ੁਕਰੀਆ, ਤੁਸੀਂ ਜਿਹੜੇ ਸਾਡੇ ਵਿਚਾਰ ਜਾਣਨ ਆਏ। ਧੰਨਵਾਦ ਜੀ, thank you so much.
ਸੋ ਸਾਰਿਆਂ ਦਾ ਧੰਨਵਾਦ ਜੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਅੱਗੇ ਦੱਬ ਕੇ ਸ਼ੇਅਰ ਕਰ ਦੇਣਾ। ਤੇ ਆਪਾਂ ਅੱਜ ਬਾਈ ਹੋਣਾਂ ਨਾਲ ਗੱਲਬਾਤ ਕੀਤੀ, ਬਹੁਤ ਚੰਗਾ ਲੱਗਿਆ। ਸਾਨੂੰ ਦਿਓ ਇਜਾਜ਼ਤ, ਧੰਨਵਾਦ।